ਉਹ ਮੁੰਡਾ ਜਿਹਨੂੰ ਲੋਕ ਕਲਿਹਣਾ ਕਹਿੰਦੇ ਹੁੰਦੇ ਆ, ਕਹਿੰਦੇ ਜੰਮਿਆ ਤਾਂ ਇਹਨੇ ਪਹਿਲਾਂ ਆਪਣਾ ਪਿਓ ਖਾਦਾ, ਫਿਰ ਮਾਂ ਖਾ ਲਈ, ਜਵਾਨ ਹੋਇਆ ਤਾਂ ਨਾਨੀ ਖਾ ਲਈ, ਫਿਰ ਵਿਆਹ ਹੋਇਆ ਤਾਂ ਇਹਨੇ ਆਪਣੀ ਪਤਨੀ ਖਾ ਲਈ। ਅੰਤ ਦੇ ਵਿੱਚ ਉਹ ਮੁੰਡੇ ਕੋਲੇ ਕੀ ਰਾਹ ਬਚਦਾ ਹੈ, ਕਿਵੇਂ ਉਹ ਆਪਣੀ ਕਿਸਮਤ ਨੂੰ ਸਿੱਧੀ ਕਰਦਾ ਹੈ, ਇਸ ਕਹਾਣੀ ਦੇ ਉੱਤੇ ਗੱਲਬਾਤ ਕਰਾਂਗੇ। ਇਹ ਕਹਾਣੀ ਉਹ ਮੁੰਡੇ ਦੀ ਹੈ ਜਿਹਨੂੰ ਲੋਕ ਕਲਿਹਣਾ ਕਹਿੰਦੇ ਸੀ ਤੇ ਕਰਮਾਂ ਮਾਰਿਆ ਕਹਿੰਦੇ ਸੀ। ਜਦੋਂ ਗੁਰਸੇਵਕ ਹੋਇਆ ਤਾਂ ਉਸ ਵਕਤ ਘਰ ਦੇ ਵਿੱਚ ਬਹੁਤ ਚਾਅ ਲਾੜ ਮਨਾਏ ਗਏ ਕਿ ਘਰੇ ਪਹਿਲੀ ਔਲਾਦ ਹੀ ਪੁੱਤ ਹੋਇਆ ਤੇ ਘਰਦਿਆਂ ਨੇ ਬੜੇ ਚਾਅ ਨਾਲ ਨਾਮ ਰੱਖਿਆ ਸੀ ਗੁਰਸੇਵਕ, ਜਾਣੀ ਗੁਰਾਂ ਦਾ ਸੇਵਕ। ਇਹ ਪਰਿਵਾਰ ਗੁਰਸੇਵਕ ਦਾ ਉਹ ਪਰਿਵਾਰ ਸੀ ਜਿਹਦੇ ਤੇ ਦੋ ਪੀੜ੍ਹੀਆਂ ਤੋਂ ਕਰਜ਼ਾ ਸੀ, ਪਰ ਫਿਰ ਵੀ ਪਿਓ ਨੇ ਆਪਣੀ ਵਿੱਤੋਂ ਵੱਧ ਕੇ ਗੁਰਸੇਵਕ ਦੇ ਸ਼ਗਨ ਮਨਾਏ, ਲੱਡੂ ਵੰਡੇ ਆਂਢ ਗੁਆਂਢ 'ਚ। ਘਰ 'ਚ ਹਲੇ ਵਧਾਈਆਂ ਦਾ ਦੌਰ ਚੱਲਦਾ ਸੀ। ਗੁਰਸੇਵਕ ਦੇ ਪਿਓ ਬਲਦੇਵ ਨੂੰ ਇਹ ਵੀ ਚਿੰਤਾ ਸੀ ਕਿ ਮੇਰੇ ਸਿਰ ਤੇ ਕਰਜ਼ੇ ਦੀ ਪੰਡ ਆ, ਇਹ ਨਾ ਹੋਵੇ ਮੇਰੇ ਅੱਜ ਘਰੇ ਪੁੱਤ ਹੋ ਗਿਆ ਤੇ ਇਹ ਕਰਜ਼ੇ ਦੀ ਪੰਡ ਮੇਰੇ ਪੁੱਤ ਸਿਰ ਤੇ ਵੀ ਟਿਕ ਜੇ, ਕੱਲ੍ਹ ਨੂੰ ਇਹਨੇ ਜਵਾਨ ਹੋਣਾ। ਫਿਰ ਗੁਰਸੇਵਕ ਦੇ ਪਿਓ ਬਲਦੇਵ ਕੋਲੇ ਇਹ ਸੁਨੇਹਾ ਆਉਂਦਾ ਕਿ ਤੈਨੂੰ ਸਰਪੰਚ ਦੇ ਘਰੇ ਸੱਦਿਆ। ਤਾਂ ਬਲਦੇਵ ਦੇ ਮਨ ਮਨ ਅੰਦਰ ਇੱਕ ਧੁੜਕੂ ਵੀ ਹੁੰਦਾ, ਇੱਕ ਡਰ ਵੀ ਹੁੰਦਾ ਵੀ ਕੀ ਗੱਲ ਹੋ ਗਈ। ਜਿਹੜਾ ਬੰਦਾ ਸੁਨੇਹਾ ਲੈ ਕੇ ਆਇਆ ਹੁੰਦਾ ਉਹਨੂੰ ਬਲਦੇਵ ਪੁੱਛਦਾ, ਕਹਿੰਦਾ ਕੀ ਗੱਲ ਹੋ ਗਈ? ਉਹ ਕਹਿੰਦਾ ਆੜ੍ਹਤੀ ਆ ਤੇ ਹੋਰ ਬੰਦੇ ਸਰਪੰਚ ਦੇ ਘਰੇ ਬੈਠੇ ਆ, ਉਹ ਤਾਂ ਤੇਰੇ ਘਰੇ ਆਉਣ ਨੂੰ ਫਿਰਦੇ ਸੀ, ਕਹਿੰਦਾ ਤੇਰੇ ਘਰੇ ਕਹਿੰਦਾ ਬੱਚਾ ਹੋਇਆ ਤਾਂ ਕਰਕੇ ਸਰਪੰਚ ਨੇ ਆਪਦੇ ਘਰੇ ਹੀ ਰੋਕ ਲਏ ਬੰਦੇ ਵੀ ਇੱਥੇ ਹੀ ਬੁਲਾ ਲੈਣਾ ਬਲਦੇਵ ਨੂੰ। ਬਲਦੇਵ ਡਰਦੇ ਮਨ ਨਾਲ ਸਰਪੰਚ ਦੇ ਘਰੇ ਜਾਂਦਾ, ਉੱਥੇ ਗੱਲਾਂ ਬਾਤਾਂ ਹੁੰਦੀਆਂ ਨੇ ਤੇ ਭਰੇ ਮਨ ਦੇ ਨਾਲ ਸਰਪੰਚ ਦੇ ਘਰੋਂ ਬਲਦੇਵ ਵਾਪਸ ਆਉਂਦਾ। ਵਾਪਸ ਆ ਕੇ ਆਪਣੇ ਪੁੱਤ ਗੁਰਸੇਵਕ ਨੂੰ ਗੋਦੀ ਚੱਕਦਾ, ਉਹਦਾ ਮੱਥਾ ਚੁੰਮਦਾ, ਉਹਦੇ ਪੈਰ ਚੁੰਮਦਾ, ਉਹਦੇ ਹੱਥ ਚੁੰਮਦਾ। ਇੱਕ ਚਿੱਤ ਉਹਦਾ ਇਹ ਵੀ ਕਰਦਾ ਹੁੰਦਾ ਵੀ ਮੈਂ ਆਪਣੀ ਘਰ ਵਾਲੀ ਨਾਲ ਗੱਲ ਸਾਂਝੀ ਕਰ ਲਾਂ, ਪਰ ਉਹ ਕਹਿੰਦਾ ਵੀ ਨਹੀਂ, ਹਲੇ ਥੋੜ੍ਹੇ ਦਿਨ ਹੋਏ ਆ ਬੱਚੇ ਹੋਏ ਨੂੰ, ਇਹ ਮਨ ਦੇ ਅੰਦਰ ਵਿਜੋਗ ਨਾ ਰੱਖ ਲਏ ਆਪਣੇ। ਤਾਂ ਉਹ ਆਪਣੇ ਬੱਚੇ ਨੂੰ ਚੁੰਮਦਾ ਬਲਦੇਵ ਤੇ ਘਰ ਤੋਂ ਬਾਹਰ ਆ ਜਾਂਦਾ ਉਹ। ਤਾਂ ਬਲਦੇਵ ਦੇ ਘਰ ਵਾਲੀ ਬਲਦੇਵ ਨੂੰ ਰੋਕਦੀ ਵੀ ਹੈ ਵੀ ਤੁਸੀਂ ਕਿੱਥੇ ਚੱਲੇ ਹੋ ਸ਼ਾਮ ਨੂੰ? ਉਹ ਕਹਿੰਦਾ ਚੱਲ ਮੈਂ ਆ ਗਿਆ। ਬਲਦੇਵ ਭਰੇ ਭਰਾਏ ਮਨ ਨਾਲ ਆਪਣੇ ਖੇਤ ਜਾਂਦਾ। ਜਿਹੜਾ ਕੁਝ ਹੁਣ ਤੱਕ ਬਲਦੇਵ ਨਾਲ ਹੋਇਆ ਹੁੰਦਾ ਉਹਦੀਆਂ ਅੱਖਾਂ ਅੱਗੇ ਚੱਲਣਾ ਇੱਕ ਰੀਲ ਵਾਂਗੂ ਸ਼ੁਰੂ ਹੋ ਜਾਂਦਾ। ਬਲਦੇਵ ਖੇਤ ਖੜਾ ਆਪਣੇ ਪੁੱਤ ਬਾਰੇ ਵੀ ਸੋਚਦਾ ਜਿਹੜਾ ਹਲੇ ਕੁਛ ਦਿਨਾਂ ਦਾ, ਆਪਣੀ ਪਤਨੀ ਬਾਰੇ ਵੀ ਸੋਚਦਾ। ਫਿਰ ਇੱਕ ਪਾਸੇ ਉਹ ਇਹ ਵੀ ਸੋਚਦਾ ਕਿ ਹੁਣ ਜ਼ਿੰਦਗੀ ਜਿਉਣ ਦਾ ਕੋਈ ਹੱਜ ਨਹੀਂ। ਫਿਰ ਬਲਦੇਵ ਫਾਹਾ ਲੈ ਲੈਂਦਾ ਤੇ ਘਰੇ ਗੁਰਸੇਵਕ ਦੀ ਮਾਂ ਉਡੀਕ ਕਰ ਰਹੀ ਹੈ ਆਪਣੇ ਪਤੀ ਦੀ। ਪਿੰਡ ਦੇ ਲੋਕ ਇਕੱਠੇ ਹੋ ਜਾਂਦੇ ਆ ਤੇ ਪਿੰਡ ਦੇ ਲੋਕ ਵਿੱਚੋਂ ਵਿੱਚ ਇਹ ਗੱਲਾਂ ਵੀ ਕਰਦੇ ਆ ਵੀ ਹੁਣ ਤਾਂ ਇਹਦੇ ਦਿਨ ਫਿਰਨੇ ਸ਼ੁਰੂ ਹੋਏ ਸੀ, ਇਹਨੇ ਆਹ ਕੀ ਕੰਮ ਕਰ ਲਿਆ। ਤਾਂ ਵਿੱਚੋਂ ਇੱਕ ਬੰਦਾ ਇਹ ਵੀ ਕਹਿੰਦਾ, ਕਹਿੰਦਾ ਇਹਨੂੰ ਪੰਚਾਇਤ 'ਚ ਬੁਲਾ ਕੇ ਅੱਜ ਜਲੀਲ ਕੀਤਾ ਗਿਆ, ਇੱਥੋਂ ਕਹਿੰਦਾ ਉਹ ਬੇਇੱਜ਼ਤੀ ਬਰਦਾਸ਼ਤ ਨਹੀਂ ਹੋਈ। ਫਿਰ ਇੱਕ ਪਾਸੇ ਇਹ ਡਰ ਵੀ ਹੁੰਦਾ ਪਿੰਡ ਵਾਲੇ ਲੋਕਾਂ ਨੂੰ ਕਿ ਇਹਦੇ ਘਰੇ ਜਾ ਕੇ ਹੁਣ ਕੀ ਦੱਸੀਏ। ਉਧਰੋਂ ਗੁਰਸੇਵਕ ਦੀ ਮਾਂ ਦਰਵਾਜ਼ੇ ਖੁੱਲ੍ਹੇ ਰੱਖੀ ਬੈਠੀ ਆ ਕਿ ਗੁਰਸੇਵਕ ਦੇ ਪਿਓ ਨੇ ਆਉਣਾ, ਇਕੱਠੇ ਰੋਟੀ ਖਾਵਾਂਗੇ। ਪਰ ਥੋੜ੍ਹੇ ਸਮੇਂ ਬਾਅਦ ਕੀ ਦੇਖਦੀ ਆ ਕਿ ਉਹਦੇ ਪਤੀ ਦੀ ਲਾਸ਼ ਪਿੰਡ ਦੇ ਲੋਕ ਮੋਢੇ 'ਤੇ ਰੱਖੀ ਆਉਂਦੇ ਆ। ਇਹ ਦੇਖ ਕੇ ਉਹਦੀਆਂ ਧਾਹਾਂ ਨਿਕਲ ਜਾਂਦੀਆਂ ਨੇ। ਤੁਸੀਂ ਇਹ ਸੋਚੋ ਕਿ ਉਸ ਵਕਤ ਘਰ ਦਾ ਕੀ ਮਾਹੌਲ ਬਣਿਆ ਹੋਊਗਾ।
ਥੋੜ੍ਹੇ ਦਿਨਾਂ ਦਾ ਬੱਚਾ ਉਹ ਇੱਕ ਪਾਸੇ ਪਿਆ ਤੇ ਘਰ ਦੇ ਵਿੱਚ ਕੀਰਨੇ ਪੈ ਰਹੇ ਆ। ਭੋਗ ਤੱਕ ਗੁਰਸੇਵਕ ਦੀ ਮਾਂ ਨੂੰ ਇਹ ਸੁਰਤ ਨਹੀਂ ਹੁੰਦੀ ਕਿ ਮੇਰਾ ਬੱਚਾ ਕਿੱਥੇ ਹੈ ਕਿੱਥੇ ਨਹੀਂ, ਜਿਹਨੂੰ ਉਹਨੇ ਕਦੇ ਅਰਦਾਸਾਂ ਕਰਕੇ ਮੰਗਿਆ ਸੀ। ਉਹਦੇ ਬੱਚੇ ਨੂੰ ਆਂਢ ਗੁਆਂਢ ਵਾਲੇ ਸਾਂਭਦੇ ਆ। ਸਭ ਤੋਂ ਵੱਡਾ ਪਹਾੜ ਗੁਰਸੇਵਕ ਦੀ ਨਾਨੀ ਤੇ ਟੁੱਟਿਆ, ਜਿਹਨੇ ਆਪਣਾ ਇਕਲੌਤਾ ਪੁੱਤ ਪਹਿਲਾਂ ਗਵਾ ਲਿਆ ਸੀ ਤੇ ਹੁਣ ਉਹ ਆਪਣੇ ਸ਼ਰੀਕਾਂ ਦੇ ਘਰੇ ਰਹਿੰਦੀ ਸੀ ਤੇ ਹੁਣ ਉਹਨੇ ਆਪਣਾ ਇਕਲੌਤਾ ਜਵਾਈ ਵੀ ਗਵਾ ਲਿਆ ਸੀ। ਭੋਗ ਤੋਂ ਬਾਅਦ ਗੁਰਸੇਵਕ ਦੀ ਨਾਨੀ ਗੁਰਸੇਵਕ ਹੋਰਾਂ ਕੋਲੇ ਰਹਿਣਾ ਸ਼ੁਰੂ ਕਰਦੀ ਆ। ਮਾਵਾਂ ਧੀਆਂ ਦੋਨੇ ਘਰ ਦੇ ਵਿੱਚ ਰਹਿੰਦੀਆਂ ਨੇ, ਗੁਰਸੇਵਕ ਨੂੰ ਪਾਲ ਪੋਸ਼ ਕੇ ਵੱਡਾ ਕਰ ਲੈਂਦੀਆਂ ਨੇ। ਗੁਰਸੇਵਕ ਹਲੇ ਛੇ ਸਾਲ ਦਾ ਹੀ ਹੁੰਦਾ ਤਾਂ ਗੁਰਸੇਵਕ ਦੀ ਮਾਂ ਦੇ ਮਨ ਦੇ ਅੰਦਰ ਅੱਜ ਵੀ ਵਿਯੋਗ ਸੀ ਉਹਦੇ ਪਿਓ ਦੇ ਜਾਣ ਦਾ, ਕਿ ਸਾਡਾ ਉਹ ਸਮਾਂ ਸੀ ਇਹ ਪੁੱਤ ਨੂੰ ਵੱਡੇ ਕਰਨ ਦਾ, ਚਾਅ ਲਾਡ ਨਾਲ ਇਹਨੂੰ ਪਾਲਦੇ, ਪਰ ਉਹ ਪਹਿਲਾਂ ਹੀ ਸਾਥ ਛੱਡ ਗਿਆ।
ਹੂੰ ਹੂੰ
ਗੁਰਸੇਵਕ ਦੀ ਮਾਂ ਨੂੰ ਕੋਈ ਇਹੋ ਜਿਹੀ ਬਿਮਾਰੀ ਲੱਗ ਜਾਂਦੀ ਆ ਕਿ ਇੱਕ ਦਿਨ ਉਹ ਵੀ ਸੁੱਤੀ ਪਈ ਰਹਿ ਜਾਂਦੀ ਆ।
ਹੂੰ
ਇਹ ਪਰਿਵਾਰ ਤੇ ਫਿਰ ਦੁੱਖਾਂ ਦਾ ਪਹਾੜ ਟੁੱਟ ਪੈਂਦਾ।
ਹੂੰ
ਘਰ ਦੇ ਵਿੱਚ ਬਚਦੀ ਹੈ ਸਿਰਫ ਨਾਨੀ ਤੇ ਗੁਰਸੇਵਕ। ਇਹ ਲੋਕਾਂ ਲਈ ਹਲੇ ਇਹ ਘਟਨਾ ਦਰਦਨਾਕ ਸੀ। ਇਸ ਤੋਂ ਬਾਅਦ ਇਹ ਪਰਿਵਾਰ ਨਾਲ ਹੋਰ ਵੀ ਬਹੁਤ ਕੁਝ ਹੋਣਾ ਹੁੰਦਾ। ਨਾਨੀ ਆਪਣੇ ਦੋਹਤੇ ਨੂੰ ਤੰਗੀਆਂ ਤੁਰਸ਼ੀਆਂ ਦੇ ਨਾਲ ਪਾਲਦੀ ਆ, ਕਿਉਂਕਿ ਜ਼ਮੀਨ ਥੋੜ੍ਹੀ ਸੀ, ਨਾਨਕੇ ਵਾਲੇ ਪਾਸੇ ਕੋਈ ਜ਼ਮੀਨ ਨਹੀਂ ਸੀ। ਉਹ ਠੇਕੇ ਤੇ ਆਪਣੇ ਦੋਹਤੇ ਨੂੰ ਪਾਲਦੀ ਰਹਿੰਦੀ ਹੈ। ਦੋਹਤਾ ਉਹਦਾ ਪੰਦਰਾਂ ਸਾਲ ਦਾ ਹੋ ਜਾਂਦਾ।
ਹੂੰ
ਨਾਨੀ ਦੋਹਤੇ ਦਾ ਬਹੁਤ ਪਿਆਰ ਸੀ।
ਹੂੰ
ਜਿਉਂ-ਜਿਉਂ ਗੁਰਸੇਵਕ ਜਵਾਨ ਹੁੰਦਾ, ਤਿਉਂ-ਤਿਉਂ ਨਾਨੀ ਤੇ ਉਮਰ ਦਾ ਅਸਰ ਹੋਣਾ ਸ਼ੁਰੂ ਹੋ ਜਾਂਦਾ।
ਹੂੰ
ਅੱਖਾਂ ਤੋਂ ਦਿਸਣੋਂ ਹਟ ਜਾਂਦਾ ਹੈ, ਚੱਲ ਫਿਰ ਉਹ ਨਹੀਂ ਸਕਦੀ ਹੈਗੀ। ਫਿਰ ਦੋਹਤਾ ਗੁਰਸੇਵਕ ਆਪਣੀ ਨਾਨੀ ਨੂੰ ਸੰਭਾਲਦਾ ਇੱਕ ਬੱਚਿਆਂ ਵਾਂਗੂ।
ਹੂੰ
ਤਾਂ ਗੁਰਸੇਵਕ ਦੀ ਨਾਨੀ ਆਂਢ ਗੁਆਂਢ ਨੂੰ ਵੀ ਕਹਿਣਾ ਸ਼ੁਰੂ ਕਰ ਦਿੰਦੀ ਆ ਵੀ ਹੁਣ ਤਾਂ ਮੇਰਾ ਦੋਹਤਾ ਜਵਾਨ ਹੋ ਗਿਆ, ਤੁਸੀਂ ਇਹਦੇ ਲਈ ਕੁੜੀ ਲੱਭੋ ਕੋਈ ਜਿਹੜੀ ਸਾਡੇ ਘਰ ਨੂੰ ਸਾਂਭ ਲੇ।
ਹੂੰ
ਸਾਡੇ ਘਰ ਦੇ ਵਿੱਚ ਜੀਆਂ ਦੀ ਕਮੀ ਰਹੀ ਹੈ, ਕਹਿੰਦੀ ਹਮੇਸ਼ਾ ਹੀ।
ਹੂੰ
ਮੈਂ ਹੁਣ ਚਾਹੁੰਦੀ ਹਾਂ ਵੀ ਮੈਂ ਆਪਣੇ ਦੋਹਤੇ ਤੋਂ ਪਾਣੀ ਵਾਰ ਕੇ ਪੀਵਾਂ।
ਹੂੰ
ਫਿਰ ਇੱਕ ਗੁਰਸੇਵਕ ਲਈ ਰਿਸ਼ਤਾ ਦੇਖਿਆ ਜਾਂਦਾ, ਇੱਕ ਚੰਗੀ ਕੁੜੀ ਦਾ, ਸੋਹਣੀ ਸੁਨੱਖੀ ਦਾ, ਸਮਝਦਾਰ ਦਾ। ਗੁਰਸੇਵਕ ਦੇ ਵਿਆਹ ਵਾਲਾ ਦਿਨ ਆਉਂਦਾ, ਨਾਨੀ ਫੁੱਲੀ ਨਹੀਂ ਸਮਾਉਂਦੀ ਹੁੰਦੀ ਕਿ ਮੇਰਾ ਇਕਲੌਤਾ ਦੋਹਤਾ ਜਵਾਨ ਹੋ ਗਿਆ, ਅੱਜ ਮੈਂ ਉਹਦੇ ਕਾਰਜ ਕਰਨੇ ਆ, ਉਹਦੇ ਚਾਅ ਲਾਡ ਸ਼ਗਨ ਮਨਾਉਣੇ ਆ।
ਹੂੰ
ਤਾਂ ਆਂਢ ਗੁਆਂਢ ਵਾਲੇ ਰਿਸ਼ਤੇਦਾਰ ਉਹਦੀ ਨਾਨੀ ਨੂੰ ਫੜੀ ਫਿਰਦੇ ਹੁੰਦੇ ਆ, ਦੱਸਦੇ ਆ ਕਿ ਗੁਰਸੇਵਕ ਅੱਜ ਇੰਨਾ ਸੋਹਣਾ ਲੱਗਦਾ।
ਹੂੰ
ਉਹ ਹਾਲਾਂਕਿ ਇੰਨੀ ਨਜ਼ਰ ਉਹਦੀ ਸਾਫ਼ ਨਹੀਂ ਹੁੰਦੀ।
ਹੂੰ
ਘਰ ਦੇ ਵਿੱਚ ਗੁਰਸੇਵਕ ਦੀ ਬਰਾਤ ਆਉਣ ਦੀਆਂ ਉਡੀਕਾਂ ਹੋ ਰਹੀਆਂ ਨੇ।
ਹੂੰ
ਉਹਦੀ ਨਾਨੀ ਇਹ ਇੰਤਜ਼ਾਰ ਕਰ ਰਹੀ ਹੈ ਕਿ ਕਦੋਂ ਨੂੰਹ ਰਾਣੀ ਲੈ ਕੇ ਮੇਰਾ ਦੋਹਤਾ ਆਊਗਾ, ਮੈਂ ਉਹਨਾਂ ਤੋਂ ਪਾਣੀ ਵਾਰ ਕੇ ਪੀਊਂਗੀ।
ਹੂੰ
ਫਿਰ ਇੱਕ ਗੱਡੀ ਆ ਕੇ ਰੁਕਦੀ ਆ ਤੇ ਨਾਨੀ ਨੂੰ ਲੱਗਦਾ ਕਿ ਗੁਰਸੇਵਕ ਆ ਗਿਆ ਆਪਣੀ ਪਤਨੀ ਨੂੰ ਲੈ ਕੇ, ਜਾਣੀ ਮੇਰੀ ਨੂੰਹ ਰਾਣੀ ਨੂੰ ਲੈ ਕੇ।
ਹੂੰ ਹੂੰ
ਸਾਰੇ ਬੜੇ ਖੁਸ਼ੀ ਨਾਲ ਖੜੇ ਹੁੰਦੇ ਆ ਕਿ ਗੁਰਸੇਵਕ ਦੀ ਬਰਾਤ ਆ ਗਈ।
ਹੂੰ
ਪਰ ਕੁਛ ਬਰਾਤੀ ਆਉਂਦੇ ਆ ਸਹਿਮੇ ਹੋਏ, ਡਰੇ ਹੋਏ।
ਹੂੰ
ਉਹ ਕਹਿੰਦੇ ਆ ਪਿੱਛੇ ਗੁਰਸੇਵਕ ਵਾਲੀ ਗੱਡੀ ਦਾ ਐਕਸੀਡੈਂਟ ਹੋ ਗਿਆ।
ਹੂੰ
ਤਾਂ ਜਿਹੜੇ ਲੋਕ ਉਡੀਕ ਕਰ ਰਹੇ ਹੁੰਦੇ ਆ ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਆ।
ਹੂੰ
ਤਾਂ ਫਿਰ ਥੋੜ੍ਹੇ ਸਮੇਂ ਬਾਅਦ ਹੀ ਗੁਰਸੇਵਕ ਦੀ ਗੱਡੀ ਆਉਂਦੀ ਆ, ਤਾਂ ਦੇਖਦੇ ਆ ਕਿ ਲਾੜੀ ਦੇ ਪੱਟੀ ਕਰਾਈ ਹੋਈ ਆ ਸਿਰ 'ਤੇ ਤੇ ਗੁਰਸੇਵਕ ਦੇ ਲੱਤ ਦੇ ਉੱਤੇ ਥੋੜ੍ਹੀ ਜਿਹੀ ਸੱਟ ਆ।
ਹੂੰ ਹੂੰ
ਸਾਰੇ ਇਹ ਸ਼ੁਕਰ ਮਨਾਉਂਦੇ ਆ ਕਿ ਚਲੋ ਬਚਤ ਰਹਿ ਗਈ।
ਹੂੰ
ਤੇ ਨਾਨੀ ਨੂੰ ਇਹ ਨਹੀਂ ਦੱਸਿਆ ਜਾਂਦਾ ਕਿ ਗੁਰਸੇਵਕ ਦੀ ਪਤਨੀ ਦੇ ਇੰਨੀ ਸੱਟ ਵੱਜੀ ਜਾਂ ਕੋਈ ਐਕਸੀਡੈਂਟ ਹੋਇਆ।
ਹੂੰ
ਗੁਰਸੇਵਕ ਦੀ ਨਾਨੀ ਚਾਅ ਲਾਡ ਸ਼ਗਨ ਮਨਾਉਂਦੀ ਹੈ, ਜਿਹੜੇ ਕਾਰਜ ਕਦੇ ਮਾਂ ਨੇ ਕਰਨੇ ਸੀ ਤਾਂ ਉਹ ਪਾਣੀ ਵਾਰ ਕੇ ਉਹਦੀ ਨਾਨੀ ਨੇ ਪੀਤਾ।
ਹੂੰ
ਗੁਰਸੇਵਕ ਉਹ ਵਕਤ ਆਪਣੀ ਮਾਂ ਨੂੰ ਵੀ ਯਾਦ ਕਰਦਾ, ਪਰ ਆਪਣੀ ਨਾਨੀ ਚੋਂ ਹੀ ਮਾਂ ਦੇਖਦਾ ਕਿ ਮੈਨੂੰ ਤਾਂ ਇਹ ਨਹੀਂ ਵੱਡਾ ਕੀਤਾ, ਉਹ ਤਾਂ ਕਰਮਾਂ ਮਾਰੀ ਮੈਂ ਦੇਖੀ ਵੀ ਹੈ ਨਹੀਂ, ਪਿਓ ਮੈਂ ਉਹ ਨਹੀਂ ਦੇਖਿਆ ਹੈਗਾ। ਤਾਂ ਫਿਰ ਘਰ ਦੇ ਵਿੱਚ ਖੁਸ਼ੀਆਂ ਚਾਅ ਖੇੜੇ ਹੁੰਦੇ ਆ ਕਿ ਘਰ ਦੇ ਵਿੱਚ ਇਹ ਘਰ ਭਰ ਗਿਆ ਹੁਣ ਖੁਸ਼ੀਆਂ ਦੇ ਨਾਲ, ਇਹ ਘਰ ਦੇ ਵਿੱਚ ਬਹੂ ਆ ਗਈ। ਆਂਢ ਗੁਆਂਢ ਵਾਲੇ ਵੀ ਸ਼ੁਕਰ ਮਨਾਉਂਦੇ ਹੁੰਦੇ ਆ ਵੀ ਚਲੋ ਇਹ ਘਰ ਦੇ ਵਿੱਚ ਜੀਆਂ ਦੀ ਥੋੜ ਰਹੀ, ਹੁਣ ਇਹਨਾਂ ਦਾ ਘਰ ਹਰਿਆ ਭਰਿਆ ਹੋ ਗਿਆ।
ਹੂੰ।
ਗੁਰਸੇਵਕ ਦੀ ਪਤਨੀ ਉਹਦੀ ਨਾਨੀ ਦੀ ਬਹੁਤ ਸੇਵਾ ਕਰਦੀ ਹੈ। ਗੁਰਸੇਵਕ ਨੇ ਆਪਣੀ ਪਤਨੀ ਨੂੰ ਇਹ ਵੀ ਸਮਝਾਇਆ ਹੁੰਦਾ ਕਿ ਮੇਰਾ ਤਾਂ ਸਾਰਾ ਕੁਝ ਹੀ ਇਹ ਆ, ਤੂੰ ਇਹਦੇ ਚੋਂ ਹੀ ਆਪਣੀ ਸੱਸ ਦੇਖਣੀ ਆ, ਇਹਦੇ ਚੋਂ ਨਾਨੀ ਦੇਖਣੀ ਆ, ਇਹਦੇ ਚੋਂ ਹਰ ਰਿਸ਼ਤਾ ਦੇਖਣਾ, ਮੈਂ ਵੀ ਇਹਦੇ ਚੋਂ ਹੀ ਦੇਖਿਆ।
ਹੂੰ।
ਬਹੁਤ ਸਚਿਆਰੀ ਤੇ ਸਮਝਦਾਰ ਕੁੜੀ ਹੁੰਦੀ ਆ।
ਹੂੰ।
ਥੋੜਾ ਸਮਾਂ ਬੀਤਦਾ ਤਾਂ ਗੁਰਸੇਵਕ ਦੀ ਪਤਨੀ ਕੰਮ ਕਰਦੀ ਕਰਦੀ ਨੇ ਗੁੰਮ ਹੋ ਜਾਇਆ ਕਰਨਾ, ਚੱਕਰ ਖਾ ਕੇ ਉਹਨੇ ਡਿੱਗ ਪਿਆ ਕਰਨਾ।
ਹੂੰ।
ਤਾਂ ਇਹ ਗੱਲਾਂ ਆਮ ਲੱਗੀਆਂ, ਪਿੰਡ ਵਾਲੇ ਡਾਕਟਰਾਂ ਨੂੰ ਦਿਖਾਇਆ ਗਿਆ, ਉਹ ਕਹਿੰਦੇ ਖੂਨ ਖਾਨ ਦੀ ਘਾਟ ਹੋਊ, ਕੋਈ ਗੱਲ ਨਹੀਂ। ਫਿਰ ਉਸ ਤੋਂ ਥੋੜੇ ਸਮੇਂ ਬਾਅਦ ਗੁਰਸੇਵਕ ਦੇ ਘਰੇ ਖੁਸ਼ੀਆਂ ਆਉਂਦੀਆਂ ਨੇ, ਗੁਰਸੇਵਕ ਦੇ ਘਰੇ ਇੱਕ ਪੁੱਤ ਹੁੰਦਾ।
ਹੂੰ।
ਤਾਂ ਨਾਨੀ ਨੂੰ ਫੇਰ ਬੜੀ ਖੁਸ਼ੀ ਹੁੰਦੀ ਆ ਜਦੋਂ ਨਾਨੀ ਨੂੰ ਦੱਸਿਆ ਜਾਂਦਾ ਕਿ ਤੇਰਾ ਦੋਹਤੇ ਦੇ ਘਰੇ ਪੁੱਤ ਆਇਆ। ਨਾਨੀ ਬਹੁਤ ਚਾਅ ਰਾੜ ਮਨਾਉਂਦੀ ਆ ਕਿ ਸਾਡਾ ਤਾਂ ਘਰ ਹਰਿਆ ਭਰਿਆ ਹੋ ਗਿਆ। ਪਰ ਇੱਕ ਪਾਸੇ ਉਹਨੂੰ ਇਹ ਗਮ ਵੀ ਹੁੰਦਾ ਕਿ ਇਹ ਚੀਜ਼ਾਂ, ਇਹ ਖੁਸ਼ੀਆਂ ਖੇੜੇ ਮੇਰੇ ਧੀ ਜਵਾਈ ਨੇ ਨਹੀਂ ਦੇਖਣੇ ਸੀ, ਉਹਨਾਂ ਦੇ ਕਰਮਾਂ 'ਚ ਨਹੀਂ ਸੀ।
ਧੀ ਜਵਾਈ ਨੇ
ਇਹ ਪਛਤਾਵਾ ਉਹਦੇ ਮਨ 'ਚ ਹਮੇਸ਼ਾ ਹੀ ਸੀ।
ਹੂੰ।
ਲੋਕਾਂ ਨੇ ਬੜੀ ਪਿੰਡ ਦੇ ਨੇ ਖੁਸ਼ੀ ਮਨਾਈ ਕਿ ਪਰਿਵਾਰ 'ਚ ਹੁਣ ਮਸਾਂ ਸੁੱਖ ਸਾਂਦ ਰਹਿਣ ਲੱਗੀ, ਕਿ ਪਰਿਵਾਰ ਨੇ ਗਮ ਹੀ ਦੇਖਿਆ।
ਹੂੰ।
ਜਦੋਂ ਉਹ ਬੱਚਾ ਵੀ ਥੋੜੇ ਸਮੇਂ ਦਾ ਹੁੰਦਾ, ਤੁਸੀਂ ਕੁਦਰਤ ਦਾ ਕਹਿਰ ਦੇਖੋ ਕਿ ਗੁਰਸੇਵਕ ਦੀ ਪਤਨੀ ਨੂੰ ਪਹਿਲਾਂ ਨਾਲੋਂ ਜ਼ਿਆਦਾ ਦੌਰੇ ਪੈਣੇ ਸ਼ੁਰੂ ਹੋ ਜਾਂਦੇ ਆ।
ਹੂੰ।
ਉਹ ਤੋਂ ਖੜਾ ਨਹੀਂ ਹੋਇਆ ਜਾਂਦਾ, ਉਹਨੇ ਚੱਕਰ ਖਾ ਕੇ ਡਿੱਗ ਪਿਆ ਕਰਨਾ।
ਹੂੰ।
ਬੱਚਾ ਹਾਲੇ ਥੋੜੇ ਦਿਨਾਂ ਦੀ ਆ, ਜਿਵੇਂ ਗੁਰਸੇਵਕ ਨਾਲ ਹੋਇਆ ਸੀ।
ਹੂੰ। ਹੂੰ।
ਪਿੰਡ ਦੇ ਛੋਟੇ-ਮੋਟੇ ਡਾਕਟਰਾਂ ਨੂੰ ਦਿਖਾਇਆ ਜਾਂਦਾ, ਉਹ ਗੁਰਸੇਵਕ ਦੀ ਪਤਨੀ ਦਾ ਕੋਈ ਚੰਗਾ ਇਲਾਜ ਨਹੀਂ ਕਰਦੇ।
ਹੂੰ।
ਫਿਰ ਜਦੋਂ ਇਹ ਬਿਮਾਰੀ ਦਿਨ ਪ੍ਰਤੀ ਦਿਨ ਹੋਰ ਵਧਣੀ ਸ਼ੁਰੂ ਹੋ ਜਾਂਦੀ ਹੈ ਤਾਂ ਗੁਰਸੇਵਕ ਆਪਣੀ ਪਤਨੀ ਨੂੰ ਕੱਲਾ ਸ਼ਹਿਰ ਡਾਕਟਰ ਕੋਲੇ ਲੈ ਕੇ ਜਾਂਦਾ।
ਹੂੰ।
ਤਾਂ ਜਿਹੜਾ ਕਾਰਨ ਉਹ ਡਾਕਟਰ ਦੱਸਦਾ, ਉਹ ਸੁਣ ਕੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਆ ਗੁਰਸੇਵਕ ਦੇ ਕਿ ਆਹ ਕੀ। ਡਾਕਟਰ ਦੱਸਦਾ ਕਿ ਇਹਦੇ ਥੋੜਾ ਸਮਾਂ ਪਹਿਲਾਂ ਕੋਈ ਸਿਰ ਦੇ ਵਿੱਚ ਸੱਟ ਲੱਗੀ ਸੀ ਤੇ ਉਹ ਸੱਟ ਕਾਰਨ ਇਹਦੇ ਸਿਰ ਦੇ ਵਿੱਚ ਗੰਢ ਬਣ ਗਈ।
ਹੂੰ।
ਤਾਂ ਡਾਕਟਰ ਦੱਸਦਾ ਕਿ ਉਹ ਗੰਢ ਨਹੀਂ, ਉਹ ਬ੍ਰੇਨ ਟਿਊਮਰ ਆ।
ਹੂੰ। ਹੂੰ।
ਗੁਰਸੇਵਕ ਡਾਕਟਰ ਦੀ ਇਹ ਗੱਲ ਸੁਣ ਕੇ ਸੁੰਨ ਹੋ ਜਾਂਦਾ।
ਹੂੰ।
ਉਹਦੇ ਅੱਗੇ ਸਾਰੇ ਉਹ ਦੁੱਖ ਆ ਕੇ ਖੜੇ ਹੋ ਜਾਂਦੇ ਆ ਕਿ ਪ੍ਰਮਾਤਮਾ ਇਹ ਕਿਹੜੇ ਜਨਮਾਂ ਦਾ ਬਦਲਾ ਲੈ ਰਿਹਾ, ਕਿ ਕਿਹੜੇ ਦੁੱਖ ਦੇਖਣੇ ਹਲੇ ਬਾਕੀ ਰਹਿ ਗਏ ਸੀ।
ਹੂੰ। ਹੂੰ।
ਉਹ ਆਪਣੀ ਪਤਨੀ ਨੂੰ ਕੁਝ ਨਹੀਂ ਦੱਸਦਾ।
ਹੂੰ।
ਉਹ ਦੱਸਦਾ ਕਿ ਕਹਿੰਦਾ ਕੋਈ ਗੱਲ ਨਹੀਂ, ਡਾਕਟਰ ਕਹਿੰਦਾ ਵੀ ਇਹ ਤੇਰੀ ਜਿਹੜੀ ਸਿਰ 'ਚ ਸੱਟ ਲੱਗੀ ਸੀ ਉਹਦੇ ਕਰਕੇ ਤੂੰ ਗੁੰਮ ਹੁੰਨੀ ਆ, ਉਹਦੇ ਕਰਕੇ ਤੈਨੂੰ ਦੌਰੇ ਪੈਂਦੇ ਆ। ਗੁਰਸੇਵਕ ਆਪਣੀ ਪਤਨੀ ਨੂੰ ਕੁਝ ਨਹੀਂ ਦੱਸਦਾ, ਘਰੇ ਆ ਜਾਂਦਾ।
ਹੂੰ।
ਤਾਂ ਗੁਰਸੇਵਕ ਦੀ ਪਤਨੀ ਦੀ ਹਾਲਤ ਦਿਨ ਪ੍ਰਤੀ ਦਿਨ ਵਿਗੜਦੀ ਜਾਂਦੀ ਆ। ਤੁਸੀਂ ਇਹ ਦੇਖੋ ਕਿ ਜਿਹੜਾ ਕੁਛ ਗੁਰਸੇਵਕ ਨਾਲ ਬਚਪਨ 'ਚ ਹੋਇਆ, ਉਹੀ ਹੁਣ ਉਹਦੇ ਪੁੱਤ ਨਾਲ ਹੋ ਰਿਹਾ ਸੀ। ਜਿਵੇਂ ਗੁਰਸੇਵਕ ਆਪਣੀ ਮਾਂ ਤੋਂ ਬਿਨਾਂ ਰੁਲਿਆ ਸੀ, ਉਵੇਂ ਹੁਣ ਗੁਰਸੇਵਕ ਦਾ ਪੁੱਤ ਰੁਲ ਰਿਹਾ ਸੀ।
ਹੂੰ।
ਗੁਰਸੇਵਕ ਦੇ ਬੱਚੇ ਦੀ ਉਨੀ ਸਾਂਭ ਸੰਭਾਲ ਨਹੀਂ ਹੋ ਸਕੀ। ਗੁਰਸੇਵਕ ਆਪਣੀ ਪਤਨੀ ਨੂੰ ਡਾਕਟਰਾਂ ਦੀ ਲਈ ਫਿਰਦਾ ਰਹਿੰਦਾ ਸੀ। ਤਾਂ ਇੱਕ ਵਕਤ ਇਹ ਵੀ ਆਉਂਦਾ, ਗੁਰਸੇਵਕ ਆਪਣਾ ਘਰ ਖਾਲੀ ਕਰ ਦਿੰਦਾ ਆਪਣੀ ਪਤਨੀ ਦੇ ਇਲਾਜ ਪਿੱਛੇ, ਕਿ ਡਾਕਟਰ ਜਵਾਬ ਦੇ ਜਾਂਦੇ ਆ ਕਿ ਇਹਦਾ ਕੋਈ ਇਲਾਜ ਨਹੀਂ, ਇਹਨੂੰ ਲਾਸਟ ਸਟੇਜ ਦਾ ਹੁਣ ਕੈਂਸਰ ਹੈ, ਇਹਦੀ ਘਰੇ ਪਾ ਕੇ ਸੇਵਾ ਕਰ ਲਓ।
ਹੂੰ। ਹੂੰ। ਹੂੰ।
ਉਹ ਬੱਚਾ ਛੋਟਾ ਜਿਹਾ ਘਰੇ ਮੰਜੇ ਤੇ ਪਿਆ ਤੇ ਇੱਕ ਪਾਸੇ ਪਤਨੀ ਪਈ ਆ ਤੇ ਇੱਕ ਪਾਸੇ ਬਜ਼ੁਰਗ ਉਹ ਨਾਨੀ ਪਈ ਆ।
ਹੂੰ।
ਤਾਂ ਫੇਰ ਇੱਕ ਦਿਨ ਗੁਰਸੇਵਕ ਦੀ ਪਤਨੀ ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦੀ ਆ।
ਹੂੰ।
ਉਹ ਵੀ ਮੁੱਕ ਜਾਂਦੀ ਹੈ ਆਪਣਾ ਛੋਟਾ ਜਿਹਾ ਬੱਚਾ ਛੱਡ ਕੇ। ਘਰ ਦੇ ਵਿੱਚ ਫੇਰ ਉਹੀ ਮਾਹੌਲ ਬਣਦਾ, ਜਿਵੇਂ ਗੁਰਸੇਵਕ ਮੰਜੇ ਤੇ ਪਿਆ ਰੁਲਦਾ ਸੀ, ਉਵੇਂ ਅੱਜ ਉਹਦਾ ਪੁੱਤ ਰੁਲ ਰਿਹਾ ਸੀ।
ਹੂੰ। ਹੂੰ।
ਲੋਕਾਂ ਨੇ ਉਹਦੀ ਸਾਂਭ ਸੰਭਾਲ ਕਰੀ।
ਹੂੰ।
ਫੇਰ ਉਹ ਦੋਹਤ ਨੂੰਹ ਦੇ ਵਿਯੋਗ 'ਚ ਨਾਨੀ ਵੀ ਚੱਲ ਵਸਦੀ ਹੈ, ਜਿਹੜਾ ਨਦੀ ਕਿਨਾਰੇ ਰੁੱਖੜਾ ਹੁੰਦਾ ਕਦੇ।
ਹੂੰ। ਹੂੰ।
ਤੇ ਘਰ ਫੇਰ ਖਾਲੀ ਦਾ ਖਾਲੀ।
ਹੂੰ।
ਘਰ ਦੇ ਵਿੱਚ ਗੁਰਸੇਵਕ ਦਾ ਪੁੱਤ ਤੇ ਗੁਰਸੇਵਕ ਰਹਿ ਜਾਂਦੇ ਆ।
ਹੂੰ।
ਤਾਂ ਫੇਰ ਲੋਕ ਇਹ ਗੱਲਾਂ ਕਰਨ ਲੱਗ ਗਏ ਸੀ ਕਿ ਗੁਰਸੇਵਕ ਹੀ ਕਲਿਹਣਾ।
ਹੂੰ।
ਕਈ ਲੋਕ ਇਹੋ ਜਿਹੇ ਵਹਿਮੀ ਸੀ ਜਿਹੜੇ ਉਹ ਇਹ ਗੱਲਾਂ ਕਰਨ ਲੱਗ ਗਏ ਸੀ ਕਿ ਗੁਰਸੇਵਕ ਦੀ ਹੀ ਮਾੜੀ ਕਿਸਮਤ ਆ, ਗੁਰਸੇਵਕ ਕਾ ਘਰ ਹੀ ਕਲਿਹਣਾ।
ਹੂੰ। ਹੂੰ।
ਗੁਰਸੇਵਕ ਨੂੰ ਇਹ ਸਾਰੀਆਂ ਗੱਲਾਂ ਸੱਚ ਲੱਗਣ ਲੱਗ ਗਈਆਂ ਸੀ ਕਿ ਇਹ ਘਰ ਕਲਿਹਣਾ ਜਾਂ ਮੈਂ ਕਲਿਹਣਾ, ਕਿ ਜਿਹੜਾ ਰਿਸ਼ਤਾ ਮੇਰੇ ਨਾਲ ਜੁੜਦਾ ਉਹਨੂੰ ਪਰਮਾਤਮਾ ਖੋਹ ਲੈਂਦਾ, ਉਹਨੂੰ ਮੇਰੇ ਤੋਂ ਵਿਛੋੜ ਲੈਂਦਾ। ਤਾਂ ਗੁਰਸੇਵਕ ਆਪਣੇ ਬੱਚੇ ਦਾ ਪਾਲਣ ਪੋਸ਼ਣ ਕਰਦਾ, ਇੱਕ ਪਿਓ ਬਣ ਕੇ ਵੀ, ਮਾਂ ਬਣ ਕੇ ਵੀ।
ਹੂੰ।
ਗੁਰਸੇਵਕ ਆਪਣੇ ਪੁੱਤ ਨੂੰ ਥੋੜ੍ਹਾ ਜਿਹਾ ਵੱਡਾ ਕਰ ਲੈਂਦਾ ਤੇ ਉਹ ਬੱਚਾ ਤੁਸੀਂ ਆਪ ਦੇਖੋ, ਇੱਕ ਮਾਂ ਤੋਂ ਬਿਨਾਂ ਪਲਿਆ ਤਾਂ ਉਹ ਕਿੱਦਾਂ ਦਾ ਹੋਊਗਾ।
ਹੂੰ।
ਉਹ ਵੀ ਬਿਮਾਰੀਆਂ 'ਚ ਹੀ ਰਹਿੰਦਾ ਸੀ, ਉਹਨੂੰ ਵੀ ਗੁਰਸੇਵਕ ਚੱਕੀ ਹੀ ਰੱਖਦਾ ਸੀ ਡਾਕਟਰਾਂ ਕੋਲ।
ਹੂੰ।
ਫਿਰ ਉਸ ਤੋਂ ਬਾਅਦ ਗੁਰਸੇਵਕ ਨੂੰ ਰਿਸ਼ਤੇ ਬੜੇ ਆਉਂਦੇ ਆ ਕਿ ਘਰ ਦੇ ਵਿੱਚ ਤੂੰ ਇਕੱਲਾ ਰਹਿ ਗਿਆ, ਤੈਨੂੰ ਰਿਸ਼ਤਾ ਕਰਾ ਦਿੰਦੇ ਆ, ਕੁੜੀ ਦਾ ਹਾਜੂ ਹੈ, ਕੁੜੀ ਦਾ ਪਹਿਲਾਂ ਤਲਾਕ ਹੋਇਆ। ਗੁਰਸੇਵਕ ਦਾ ਮਨ ਨਹੀਂ ਮੰਨਦਾ ਹੁੰਦਾ, ਉਹ ਕਹਿੰਦਾ ਜਿਵੇਂ ਤਿਵੇਂ ਵੀ ਹੈਗਾ ਮੈਂ ਆਪਣੇ ਬੱਚੇ ਨੂੰ ਪਾਲ ਲੂੰਗਾ।
ਹੂੰ।
ਪਰ ਜਦੋਂ ਵੀ ਗੁਰਸੇਵਕ ਨੇ ਮੰਜੇ ਤੇ ਪੈਣਾ ਰਾਤ ਨੂੰ ਤਾਂ ਬਹੁਤ ਸੋਚਾਂ ਵਿਚਾਰਾਂ ਕਰਨੀਆਂ।
ਹੂੰ।
ਸ਼ਾਇਦ ਉਹੀ ਸੋਚਾਂ ਵਿਚਾਰਾਂ ਜਿਹੜਾ ਕਦੇ ਗੁਰਸੇਵਕ ਦਾ ਪਿਓ ਕਰਦਾ ਹੁੰਦਾ ਸੀ।
ਹੂੰ।
ਗੁਰਸੇਵਕ ਨੇ ਘਰ ਦੇ ਵਿੱਚ ਇਕੱਲੇ ਨਹੀਂ ਗੱਲਾਂ ਕਰੀ ਜਾਇਆ ਕਰਨੀਆਂ।
ਹੂੰ।
ਲੋਕਾਂ ਨੇ ਕਹਿਣਾ ਇਹ ਤਾਂ ਪਾਗਲ ਹੋ ਗਿਆ, ਪਤਾ ਨਹੀਂ ਕਿਹਦੇ ਨਾਲ ਗੱਲਾਂ ਕਰਦਾ।
ਹੂੰ। ਹੂੰ।
ਗੁਰਸੇਵਕ ਦੇ ਦਿਮਾਗ ਦੇ ਉੱਤੇ ਇੰਨੀਆਂ ਸੋਚਾਂ ਫਿਕਰਾਂ ਹੁੰਦੀਆਂ ਨੇ ਕਿ ਇੱਕ ਦਿਨ ਗੁਰਸੇਵਕ ਨੂੰ ਵੀ ਅਧਰੰਗ ਦਾ ਅਟੈਕ ਆ ਜਾਂਦਾ, ਉਹਦਾ ਇੱਕ ਪਾਸਾ ਮਰ ਜਾਂਦਾ।
ਹੂੰ। ਹੂੰ।
ਪਰ ਉਹ ਹਾਲਤ ਦੇ ਵਿੱਚ ਵੀ ਗੁਰਸੇਵਕ ਆਪਣੇ ਬੱਚੇ ਨੂੰ ਸਾਂਭਦਾ।
ਹੂੰ।
ਗੁਰਸੇਵਕ ਨਾਲ ਜਿਹੜੇ ਪਰਿਵਾਰ ਹਮਦਰਦੀ ਰੱਖਦੇ ਹੁੰਦੇ ਆ, ਉਹਨਾਂ 'ਚੋਂ ਇੱਕ ਬੰਦਾ ਕਹਿੰਦਾ ਗੁਰਸੇਵਕ ਨੂੰ ਕਿ ਮੈਂ ਤੈਨੂੰ ਇੱਕ ਰਿਸ਼ਤਾ ਕਰਾਵਾਂ।
ਹੂੰ।
ਗੁਰਸੇਵਕ ਕੋਰੀ ਨਾ ਕਰ ਦਿੰਦਾ।
ਹੂੰ।
ਗੁਰਸੇਵਕ ਕਹਿੰਦਾ ਨਹੀਂ, ਮੈਂ ਜਿਵੇਂ ਤਿਵੇਂ ਕਰਕੇ ਆਪਣੇ ਬੱਚੇ ਨੂੰ ਪਾਲ ਲੂੰਗਾ।
ਹੂੰ।
ਉਹ ਇਹ ਵੀ ਕਹਿੰਦਾ ਕਿ ਕੁੜੀ ਸਚਿਆਰੀ ਆ, ਚੰਗੀ ਆ, ਲੋੜਵੰਦ ਆ।
ਹੂੰ।
ਗੁਰਸੇਵਕ ਫਿਰ ਵੀ ਕੋਰੀ ਨਾ ਕਰ ਦਿੰਦਾ।
ਹੂੰ।
ਗੁਰਸੇਵਕ ਰਾਤ ਨੂੰ ਪਿਆ ਫਿਰ ਇਹ ਸੋਚਦਾ ਕਿ ਮੈਂ ਮੇਰੀ ਮਾਂ ਤੋਂ ਬਿਨਾਂ ਪਲਿਆ, ਮੈਂ ਕਿਵੇਂ ਪਲਿਆ ਤੰਗੀਆਂ ਤੁਰਸ਼ੀਆਂ 'ਚ, ਮੈਨੂੰ ਤਾਂ ਫਿਰ ਵੀ ਮੇਰੀ ਨਾਨੀ ਨੇ ਪਾਲ ਲਿਆ ਸੀ, ਇਹਦੇ ਸਿਰ ਤੇ ਤਾਂ ਇਕੱਲਾ ਮੈਂ ਹੀ ਆ, ਇਹ ਕਿਵੇਂ ਪਲੂਗਾ।
ਹੂੰ। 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 ਹੂੰ।
ਆਪਣੇ ਸੁੱਖ ਬਾਰੇ ਨਹੀਂ ਸੋਚਦਾ ਗੁਰਸੇਵਕ, ਆਪਣੇ ਬੱਚੇ ਬਾਰੇ ਸੋਚਦਾ।
ਹੂੰ।
ਤਾਂ ਗੁਰਸੇਵਕ ਮੰਨ ਜਾਂਦਾ।
ਹੂੰ।
ਗੁਰਸੇਵਕ ਦਾ ਵਿਆਹ ਹੋ ਜਾਂਦਾ। ਗੁਰਸੇਵਕ ਦਾ ਵਿਆਹ ਜਿਹਦੇ ਨਾਲ ਹੁੰਦਾ ਉਹ ਵੀ ਲੋੜਵੰਦ ਹੁੰਦੀ ਆ। ਉਹ ਇਹ ਕਹਿ ਕੇ ਘਰੋਂ ਕੱਢੀ ਹੁੰਦੀ ਆ, ਜਾਣੀ ਤਲਾਕ ਦਿੱਤਾ ਹੁੰਦਾ ਹੈ ਕਿ ਇਹਦੇ ਕਦੇ ਬੱਚਾ ਹੋ ਹੀ ਨਹੀਂ ਸਕਦਾ।
ਹੂੰ ਉਹ ਵੀ ਆਪਣੇ ਆਪ ਨੂੰ ਕੋਸਦੀ ਹੀ ਰਹਿੰਦੀ ਹੁੰਦੀ ਆ। ਜਦੋਂ ਉਹ ਇਹ ਘਰ ਚ ਆਉਂਦੀ ਆ ਤਾਂ ਉਹ ਇਹ ਘਰ ਦੇ ਹਾਲਾਤ ਦੇਖ ਕੇ ਇਹ ਘਰ ਨੂੰ ਠੀਕ ਕਰਨਾ ਚਾਹੁੰਦੀ ਹੁੰਦੀ ਆ।
ਹੂੰ
ਗੁਰਸੇਵਕ ਦੀ ਪਤਨੀ ਗੁਰਸੇਵਕ ਦੇ ਬੱਚੇ ਨੂੰ ਐਂ ਪਾਲਦੀ ਹੈ ਜਿਵੇਂ ਉਹਦੇ ਹੀ ਉਹ ਢਿੱਡੋਂ ਜਾਇਆ ਹੋਵੇ।
ਹੂੰ
ਗੁਰਸੇਵਕ ਦੀ ਹਾਲਤ 'ਚ ਉਹ ਆਪ ਸੁਧਾਰ ਲੈ ਕੇ ਆਉਂਦੀ ਆ, ਉਹਦੀ ਇੰਨੀ ਸਾਂਭ ਸੰਭਾਲ ਕਰਦੀ ਹੈ ਕਿ ਗੁਰਸੇਵਕ ਵੀ ਠੀਕ ਹੋਣਾ ਸ਼ੁਰੂ ਹੋ ਜਾਂਦਾ।
ਹੂੰ
ਜਿਹੜਾ ਗੁਰਸੇਵਕ ਕਦੇ ਬਿਮਾਰ ਰਹਿੰਦਾ ਸੀ, ਉਹਦਾ ਬੱਚਾ ਕਦੇ ਬਿਮਾਰ ਰਹਿੰਦਾ ਸੀ, ਉਹ ਦੋਨੇ ਹੁਣ ਠੀਕ ਰਹਿਣ ਲੱਗ ਗਏ ਸੀ।
ਹੂੰ
ਫੇਰ ਲੋਕ ਇਹੀ ਅਰਦਾਸ ਕਰਦੇ ਸੀ ਕਿ ਹੁਣ ਇਹ ਘਰ 'ਤੇ ਇਹੋ ਜਿਹੀ ਕੋਈ ਵਿਪਤਾ ਨਾ ਪਵੇ ਕਿ ਫੇਰ ਇਹ ਘਰ ਦੇ ਉਹੋ ਜਿਹੇ ਹਾਲਾਤ ਹੋ ਜਾਣ।
ਹੂੰ ਹੂੰ
ਪਰ ਗੁਰਸੇਵਕ ਦੀ ਇਹੀ ਪਤਨੀ ਆਉਣ ਦੇ ਨਾਲ ਘਰ ਮਹਿਕਣ ਲੱਗ ਗਿਆ ਸੀ, ਘਰ ਦੇ ਹਾਲਾਤ ਠੀਕ ਹੋਣੇ ਸ਼ੁਰੂ ਹੋ ਗਏ ਸੀ। ਗੁਰਸੇਵਕ ਦੇ ਪੁੱਤ ਨੂੰ ਗੁਰਸੇਵਕ ਦੀ ਪਤਨੀ ਨੇ ਚੰਗਾ ਪੜ੍ਹਾਇਆ ਲਿਖਾਇਆ, ਘਰ ਦੇ ਹਾਲਾਤ ਠੀਕ ਆਪ ਕੀਤੇ ਤੇ ਗੁਰਸੇਵਕ ਦੇ ਨਾਲ ਆਪ ਖੇਤੀਬਾੜੀ ਦੇ ਕੰਮ ਕਰਾਉਣ ਲੱਗੀ ਤੇ ਅੱਜ ਉਹ ਘਰ ਖੁਸ਼ਹਾਲ ਆ।
ਹੂੰ ਵਾਹ, ਵਾਕਈ ਜਿਵੇਂ ਇੰਨੇ ਦਰਦਾਂ ਤੋਂ ਕਹਾਣੀ ਇੱਕ ਸ਼ੁਰੂ ਹੁੰਦੀ ਆ, ਕਿੰਨੇ ਦੁੱਖ ਦੇਖੇ, ਅੰਤ ਨੂੰ ਆ ਕੇ ਕਿੰਨਾ ਸੋਹਣਾ ਇੱਕ ਸੁਖਾਂਤਕ ਹੀ ਸੁੱਖ ਹੁੰਦਾ ਹੈ ਨਾ ਉਹਨਾਂ ਦਾ। ਬੰਦੇ ਦੇ ਹਾਲਾਤ ਸਦਾ ਇੱਕੋ ਜਿਹੇ ਨਹੀਂ ਰਹਿੰਦੇ ਹੈਗੇ, ਤੇ ਉਹ ਗੱਲ ਦੇਖੋ ਵੱਖਰੀ ਆ ਕਿ ਗੁਰਸੇਵਕ ਨੇ ਆਪਣੇ ਬਾਪ ਦੀ ਤਰ੍ਹਾਂ ਹਿੰਮਤ ਨਹੀਂ ਹਾਰੀ।
ਹੂੰ। ਬਿਲਕੁਲ, ਹਿੰਮਤ ਹਾਰਨਾ ਕਿਸੇ ਵੀ ਚੀਜ਼ ਦਾ ਹੱਲ ਨਹੀਂ ਹੁੰਦਾ।
ਹੱਲ ਨਹੀਂ
ਗੁਰਸੇਵਕ ਦੀ ਇਹ ਕਹਾਣੀ ਉਹ ਲੋਕਾਂ ਲਈ ਆ ਜਿਹੜੇ ਲੋਕ ਇਹ ਵਹਿਮ ਕਰਦੇ ਹੁੰਦੇ ਆ ਕਿ ਇਹ ਘਰ ਦੇ ਵਿੱਚ ਕੁਛ ਕੀਤਾ ਕਰਾਇਆ, ਇਹ ਬੰਦਾ ਕਰਮਾਂ ਮਾਰਿਆ, ਇਹ ਬੰਦਾ ਕਲਿਹਣਾ, ਇਹੋ ਜਿਹੀਆਂ ਕੁਛ ਵੀ ਗੱਲਾਂ ਨਹੀਂ ਹੁੰਦੀਆਂ। ਜਿਵੇਂ ਉਹ ਤਕਦੀਰ ਲਿਖੀ ਆ, ਜਿਵੇਂ ਉਹ ਲੇਖ ਲਿਖਿਆ, ਉਵੇਂ ਹੀ ਹੋਣਾ ਹਨਾ। ਗੁਰਸੇਵਕ ਨੇ ਹਿੰਮਤ ਨਹੀਂ ਹਾਰੀ, ਆਪਣੀ ਜ਼ਿੰਦਗੀ ਜਿਉਈ। ਹਿੰਮਤ ਤੇ ਸਦਕ ਉਹ ਔਰਤ ਦੀ ਵੀ ਆ ਜਿਹਨੇ ਇਹ ਘਰ ਨੂੰ ਆ ਕੇ ਸੰਭਾਲ ਲਿਆ, ਜਿਹਨੇ ਇਹ ਘਰ ਨੂੰ ਖੁਸ਼ਹਾਲ ਕਰਤਾ।
ਹੂੰ
ਜੇਕਰ ਤੁਹਾਡੀ ਵੀ ਕੋਈ ਐਸੀ ਕਹਾਣੀ ਹੈ ਜਿਹੜੀ ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ ਤਾਂ ਥੱਲੇ ਇੱਕ ਇੰਸਟਾਗ੍ਰਾਮ I D the link ਆ, ਉੱਤੇ ਮੈਸੇਜ ਕਰਕੇ ਸਾਡੇ ਨਾਲ ਗੱਲਬਾਤ ਜ਼ਰੂਰ ਕਰ ਸਕਦੇ ਹੋ। ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਇਹ ਕਹਾਣੀ ਤੁਸੀਂ ਹਰ ਸ਼ੁੱਕਰਵਾਰ ਸਵੇਰੇ ਸਾਢੇ ਦਸ ਵਜੇ YouTube Kaint Punjabi channel 'ਤੇ ਦੇਖ ਸਕਦੇ ਹੋ। ਬਹੁਤ ਬਹੁਤ ਧੰਨਵਾਦ, ਦੇਖਦੇ ਰਹੋ ਘੈਂਟ ਪੰਜਾਬੀ ਤੇ ਜਾਂਦੇ ਜਾਂਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ।